ਬਲੌਗ 'ਚ ਸਾਰਿਆਂ ਦਾ ਸਵਾਗਤ ਆ ਜੀ। ਅੱਜ ਅਸੀਂ ਪਹੁੰਚੇ ਤਲਵੰਡੀ ਸਾਬੋ ਪੂਜਾ ਮਿਸਠਾਨ ਭੰਡਾਰ ਮਠਿਆਈਆਂ ਦੀ ਦੁਕਾਨ ਤੇ। ਆਜੋ, ਤੁਹਾਨੂੰ ਆਪਾਂ ਵਿੱਚੋਂ ਸਾਰੀ ਦੁਕਾਨ ਦਿਖਾਉਂਦੇ ਆ। ਬਹੁਤ ਹੀ ਵਧੀਆ ਸਮਾਨ ਮਿਲਦਾ ਇੱਥੇ, ਮਠਿਆਈ ਬਹੁਤ ਜ਼ਿਆਦਾ ਵਧੀਆ ਤੇ ਸਾਫ ਸਫਾਈ ਦਾ ਪੂਰਾ ਧਿਆਨ ਰੱਖਿਆ ਜਾਂਦਾ ਤੇ ਹਰ ਤਰ੍ਹਾਂ ਦੀ ਮਠਿਆਈ ਮਿਲਦੀ ਹੈ ਇੱਥੇ, ਹਰ ਤਰ੍ਹਾਂ ਦੀ ਕੋਈ ਵੀ ਮਠਿਆਈ ਤੁਸੀਂ ਲੈ ਸਕਦੇ ਹੋ। ਆ ਦੇਖੋ, ਸਾਰੀਆਂ ਮਠਿਆਈਆਂ ਤੁਹਾਨੂੰ ਦਿਖਾ ਰਹੇ ਹਾਂ ਆਪਾਂ। ਬਹੁਤ ਹੀ ਵਧੀਆ ਦੁਕਾਨ ਦੇ ਵਿੱਚ ਨਾ ਡੈਕੋਰੇਸ਼ਨ ਕੀਤੀ ਹੋਈ ਆ। ਏਸੀ ਪੱਖੇ ਦਾ ਪੂਰਾ ਪ੍ਰਬੰਧ ਆ। ਉੱਪਰ ਵੀ ਹਾਲ ਬਣਿਆ, ਜੇ ਤੁਸੀਂ ਕਿਸੇ ਨੇ ਨਾ ਮਤਲਬ ਕਿ ਵਿਆਹ ਸ਼ਾਦੀਆਂ 'ਚ ਹੈ ਨਾ ਕੋਈ ਪਾਰਟੀ ਵਗੈਰਾ ਕਰਨੀ ਆ ਤਾਂ ਤੁਸੀਂ ਕਰ ਸਕਦੇ ਹੋ। ਰੋਟੀ, ਚਾਹ ਪਾਣੀ ਦਾ ਸਾਰੇ ਕਿਸੇ ਦਾ ਪ੍ਰਬੰਧ ਆ।
ਸਾਡੀ ਚਰਨਜੀਤ ਭੈਣ ਬਹੁਤ ਕਮੈਂਟ ਕਰੀ ਜਾਂਦੇ, ਦੂਜੇ ਹਾਜ਼ਰੀ ਨਹੀਂ ਲਵਾ ਰਹੇ, ਹਾਜ਼ਰੀ ਲਵਾਓ ਜੀ ਸਾਰੇ ਜਾਣੇ।
ਸਾਰਾ ਆਪਾਂ ਤੁਹਾਨੂੰ ਦੁਕਾਨਾਂ ਦਿਖਾ ਰਹੇ ਹਾਂ। ਬਾਕੀ ਸਿਰਫ ਸਾਫ ਸਫਾਈ ਦਾ ਬਹੁਤ ਧਿਆਨ ਰੱਖਿਆ ਜਾਂਦਾ, ਜਾ ਕੇ ਨਾ ਜੀ ਲੱਗਦਾ। ਆ ਦੇਖੋ ਤੁਸੀਂ, ਸਾਰਾ ਵਿਖਾ ਰਹੇ ਹਾਂ ਤੁਹਾਨੂੰ। ਬਾਕੀ ਤੁਹਾਨੂੰ ਐਡਰੈਸ ਵੀ ਮੈਂ ਮੈਂਸ਼ਨ ਕਰ ਦਿੰਨੀ ਆ: ਤਲਵੰਡੀ ਸਾਬੋ, ਖੰਡਾ ਚੌਂਕ, ਨੱਤ ਰੋਡ, ਪੂਜਾ ਮਿਸ ਭੰਡਾਰ। ਜੇ ਕਿਸੇ ਨੇ ਕੋਈ ਵੀ ਚੀਜ਼ ਆਰਡਰ ਤੇ ਬਣਾਉਣੀ ਆ ਨਾ, ਉਹ ਵੀ ਤੁਸੀਂ ਮਤਲਬ ਕਿ ਸੰਪਰਕ ਕਰ ਸਕਦੇ ਹੋ ਵੀਰ ਨਾਲ। ਹਰ ਇੱਕ ਸਮਾਨ ਤੁਹਾਨੂੰ ਮੌਕੇ ਤੇ ਮਿਲੂਗਾ, ਕੋਈ ਚੱਕਰ ਵਾਲੀ ਗੱਲ ਨਹੀਂ। ਆਰਡਰ ਤੁਹਾਡਾ ਮੌਕੇ ਤੇ ਪੂਰਾ ਕੀਤਾ ਜਾਊਗਾ, ਜਦੋਂ ਵੀ ਤੁਸੀਂ ਆਰਡਰ ਦਿਓਗੇ। ਮਠਿਆਈ ਤੋਂ ਲੈ ਕੇ ਖਾਣੇ ਤੱਕ ਹਰ ਇੱਕ ਚੀਜ਼ ਮਤਲਬ ਕਿ ਆਪਾਂ ਨੂੰ ਸਾਫ਼ ਸੁਥਰੀ ਵਧੀਆ ਤਿਆਰ ਕੀਤੀ ਮਿਲਦੀ ਹੈ ਇੱਥੇ। ਆਰਡਰ ਤੇ ਕੋਈ ਵੀ ਚੀਜ਼ ਬਣਵਾ ਸਕਦੇ ਹੋ ਤੁਸੀਂ। ਆ ਦੇਖੋ, ਸਾਰਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ।
ਆਹ ਵੀ ਬੱਚਾ ਇੱਥੇ ਕੰਮ ਕਰਦਾ, ਬਹੁਤ ਹੀ ਵਧੀਆ। ਚਾਹ ਬਣਾਈ ਜਾਂਦਾ, ਦੇਖੋ ਤੁਸੀਂ, ਸਾਡੇ ਵਾਸਤੇ ਚਾਹ ਤਿਆਰ ਕਰੀ ਜਾਂਦਾ। ਕਿਸੇ ਨੇ ਵੀ ਕੋਈ ਚੀਜ਼ ਆਰਡਰ ਕਰਵਾਉਣੀ ਹੋਈ ਨਾ, ਮਠਿਆਈ ਯਾਨੀ ਕੋਈ ਵੀ ਚੀਜ਼, ਤਾਂ ਤੁਸੀਂ ਮਤਲਬ ਕਿ ਮੈਂ ਸਾਰਾ ਐਡਰੈਸ ਵਿੱਚ ਮੈਂਸ਼ਨ ਕੀਤਾ, ਤਾਂ ਤੁਸੀਂ ਸੰਪਰਕ ਕਰ ਸਕਦੇ ਹੋ। ਐਵੇਂ ਦੀ ਚੀਜ਼ ਸਾਰੀ ਤਲਵੰਡੀ ਚੋਂ ਮਠਿਆਈ ਨਹੀਂ ਮਿਲਦੀ। ਜਿਵੇਂ ਆਪਾਂ ਨੂੰ ਇਹ ਦੁਕਾਨ, ਪੂਰਨ ਵੀਰ ਦੀ ਦੁਕਾਨ ਤੋਂ ਮਠਿਆਈ ਮਿਲਦੀ ਹੈ ਨਾ, ਸਾਰੀ ਤਲਵੰਡੀ ਚੋਂ ਮੈਂ ਨਹੀਂ ਦੇਖੀ ਇੰਨਾ ਸਾਫ਼ ਸੁਥਰੀ ਅਤੇ ਇੰਨੀ ਵਧੀਆ ਚੀਜ਼ ਮਤਲਬ ਕਿ ਮਠਿਆਈ ਮਿਲੀ। ਕੁਰਕੁਰੇ ਵਗੈਰਾ ਵੀ ਹੈ ਬੱਚਿਆਂ ਵਾਸਤੇ, ਉਹ ਵੀ ਤੁਸੀਂ ਲੈ ਸਕਦੇ ਹੋ। ਆ ਬੇਟਾ ਵੀਰ ਦਾ। ਬਹੁਤ ਹੀ ਵਧੀਆ ਫੈਮਿਲੀ ਆ, ਪੂਰਾ ਰਿਸਪੈਕਟ ਕਰਦੇ ਆ। ਮਠਿਆਈਆਂ ਖਾਣ ਨੂੰ ਫਿਰ ਜੀ ਕਰਿਆ ਵੇਖ ਕੇ, ਹੈ ਨਾ। ਜਿਹੜਾ ਸਾਰਿਆਂ ਨੂੰ ਵਧੀਆ ਮੈਨੂੰ ਚੀਜ਼ ਲੱਗੀ, ਸਾਫ਼ ਸਫਾਈ। ਕਿਚਨ 'ਚ ਇੰਨੀ ਵਧੀਆ ਸਾਫ਼ ਸਫਾਈ ਹੈ ਨਾ, ਉੱਪਰੋਂ ਅਸੀਂ ਦੇਖਿਆ ਸਾਰਾ, ਮਨ ਖੁਸ਼ ਹੋ ਗਿਆ ਦੇਖ ਕੇ। ਅਤੇ ਕਈ ਆਪਾਂ ਜਾਂਦੇ ਹਾਂ ਨਾ ਹੋਟਲ ਵਗੈਰਾ 'ਤੇ, ਅਤੇ ਉੱਥੇ ਕੋਈ ਹਾਲ ਹੀ ਨਹੀਂ ਹੁੰਦਾ। ਉੱਥੋਂ ਵੇਖ ਕੇ ਕਿਚਨ, ਉੱਥੇ ਆਪਾਂ ਨਾ ਰਸੋਈ 'ਚ ਜਾ ਕੇ ਨਾ ਜੀਅ ਨਹੀਂ ਕਰਦਾ ਖਾਣਾ ਖਾਣ ਨੂੰ। ਇੱਥੇ ਸਾਫ਼ ਸਫਾਈ ਦਾ ਬਾਹਲਾ ਧਿਆਨ ਰੱਖਿਆ ਗਿਆ, ਬਹੁਤ ਜ਼ਿਆਦਾ। ਦੇਖੋ ਕਿੰਨੀ ਵਧੀਆ ਡੈਕੋਰੇਸ਼ਨ ਆ। ਥਾਂ ਥਾਂ ਸਾਰੇ ਕਿਤੇ ਏਸੀ ਲੱਗੇ ਆ, ਏਸੀ ਦਾ ਪੂਰਾ ਪ੍ਰਬੰਧ ਆ, ਏਸੀ, ਪੱਖੇ। ਕੋਈ ਦਿੱਕਤ ਵਾਲੀ ਗੱਲ ਨਹੀਂ ਵੀ ਆਪਾਂ ਨੂੰ ਜਾ ਕੇ ਕੋਈ ਦਿੱਕਤ ਆਊਗੀ। ਕੋਈ ਛੋਟੀ ਪਾਰਟੀ ਕਰਨੀ ਆ, ਕੋਈ ਜਨਮ ਦਿਨ ਜਿਵੇਂ ਹੈ ਨਾ, ਕੋਈ ਵਿਆਹ ਦੀ ਆਪਾਂ ਬਾਅਦ 'ਚ ਪਾਰਟੀ ਕਰਦੇ ਹਾਂ, ਉਹ ਵੀ ਆਪਾਂ ਕਰ ਸਕਦੇ। ਉੱਪਰ ਪੂਰਾ ਵਧੀਆ ਪ੍ਰਬੰਧ ਆ ਪਾਰਟੀ ਦਾ ਵੀ। ਆਰਡਰ 'ਤੇ ਮਠਿਆਈਆਂ ਬਣਾਈਆਂ ਜਾਂਦੀਆਂ। ਕਿਸੇ ਨੇ ਵੀ ਕੋਈ ਆਰਡਰ, ਮਤਲਬ ਆਰਡਰ 'ਤੇ ਮਠਿਆਈ ਬਣਾਉਣੀ ਹੋਈ, ਕੋਈ ਤਿਆਰ ਕਰਵਾਉਣਾ ਹੋਇਆ, ਤਾਂ ਤੁਸੀਂ ਕਰਾ ਸਕਦੇ ਹੋ ਮੌਕੇ।